ਪਰ ਸਾਡੀ ਕੌਮ ਇਹੋ ਜਿਹੀ ਆ, ਜਦੋਂ ਬਾਣ ਲੱਗੇ ਤਵੀ ਰੋਬ ਜਾਪੇ, ਉਹਨਾਂ ਚਿਰ ਇਹ ਵੀ ਚੁੱਪ ਰਹਿੰਦੀ ਆ। ਜਦੋਂ ਕੋਈ ਵੱਡਾ ਕੰਮ ਹੋਇਆ ਫੇਰ ਹੀ ਕੰਮ ਵੇਖ ਲੈਣਾ ਇਹ।
ਜੇ ਸਾਡਾ ਪਿੰਡ ਉਹਨਾਂ ਦੀ ਸਿਹਤਯਾਬੀ ਵਾਸਤੇ ਉਹਨਾਂ ਦੀ ਇਸ ਹੜਤਾਲ ਦੀ ਹਮਾਇਤ ਕਰਦਿਆਂ ਮਰਨ ਵਰਤ ਦੇ ਜੇ ਬੈਠਾ ਹੈ ਤੇ ਉਹਨਾਂ ਦੇ ਸੱਦੇ ਤੇ ਜਾਵੇਗਾ ਵੀ, ਜਾਣ ਨੂੰ ਵੀ ਤਿਆਰ ਹੈ।
ਪਰ ਸਾਡੀ ਕੌਮ ਇਹੋ ਜਿਹੀ ਆ, ਜਦੋਂ ਬਾਣ ਲੱਗੇ ਤਵੀ ਰੋਬ ਜਾਪੇ, ਉਹਨਾਂ ਚਿਰ ਇਹ ਵੀ ਚੁੱਪ ਰਹਿੰਦੀ ਆ। ਜਦੋਂ ਕੋਈ ਵੱਡਾ ਕੰਮ ਹੋਇਆ ਫੇਰ ਹੀ ਕੰਮ ਵੇਖ ਲੈਣਾ ਇਹ। ਤੇ ਚਲੋ ਮਹਾਰਾਜ ਇਹਨਾਂ ਤੋਂ ਬਚਾਵੇ ਇਸ ਗੱਲ ਤੋਂ, ਸਰਕਾਰਾਂ ਨੂੰ ਮਾੜਾ ਮਾੜਾ ਸੋਚਣ ਤੇ ਰਾਜੀਨਾਮਾ ਕਰਨ।
ਜਾਂ ਯਾਨੀ ਕਿ ਡੱਲੇਵਾਲ ਜੇ ਸ਼ਹਾਦਤ ਦੇ ਵੀ ਦਿੰਦੇ ਆ, ਉਸ ਤੋਂ ਬਾਅਦ ਵੀ ਲਗਾਤਾਰ ਜੇਕਰ ਮੰਗਾਂ ਨਾ ਮੰਨੀਆਂ ਜਾਣਗੀਆਂ, ਮੋਰਚਾ ਲਾ- ਜਾਰੀ ਰਹੂ ਤੁਹਾਡਾ ਫਿਰ?
ਉਦੋਂ ਮਗਰੋਂ ਤਗੜਾ ਹੋ ਕੇ ਬਣੂਗਾ ਜੀ।
ਤਿਆਰ ਰਹਿਣਗੇ ਜੀ।
ਉਦੋਂ ਮਗਰੋਂ ਜਿਵੇਂ ਨਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਉਹਨਾਂ ਨੇ ਕੀਤਾ ਸੀ ਤੇ ਕਿੰਨੇ ਪੰਜਾਂ ਸੱਤਾਂ ਮਹੀਨਿਆਂ 'ਚ ਹੀ ਰਾਜ ਬਦਲਦਾ ਪੱਟਦਾ ਸੀ, ਜੜ੍ਹਾਂ ਇਉਂ ਪੱਟੀਆਂ ਜਾਣਗੀਆਂ ਇਹਨਾਂ ਦੀਆਂ।
ਜੇ ਸਾਡਾ ਪਿੰਡ ਉਹਨਾਂ ਦੀ ਸਿਹਤਯਾਬੀ ਵਾਸਤੇ ਉਹਨਾਂ ਦੀ ਇਸ ਹੜਤਾਲ ਦੀ ਹਮਾਇਤ ਕਰਦਿਆਂ ਮਰਨ ਵਰਤ ਦੇ ਜੇ ਬੈਠਾ ਹੈ ਤੇ ਉਹਨਾਂ ਦੇ ਸੱਦੇ ਤੇ ਜਾਵੇਗਾ ਵੀ, ਜਾਣ ਨੂੰ ਵੀ ਤਿਆਰ ਹੈ। ਅੱਗੇ ਵੀ ਅਸੀਂ ਸੰਘਰਸ਼ ਦੇ ਵਿੱਚ ਸਾਡਾ ਪਿੰਡ ਕਿਸੇ ਤਰ੍ਹਾਂ ਵੀ ਪਿੱਛੇ ਨਹੀਂ ਰਿਹਾ। ਸਾਰੇ ਸੰਘਰਸ਼ ਦੇ ਵਿੱਚ ਭਾਵੇਂ ਉਹ ਸਾਲ ਚੱਲਿਆ ਸੀ, ਸਵਾ ਸਾਲ ਚੱਲਿਆ ਸੀ, ਤੇ ਸਾਰੇ ਪਿੰਡ ਨੇ ਏਕਾ ਕਰਕੇ ਕਿਸੇ ਵੀ ਜਥੇਬੰਦੀ ਦਾ ਕੋਈ ਵਿਤਕਰਾ ਨਹੀਂ ਸੀ, ਸਾਰਿਆਂ ਨੇ ਸਹਿਯੋਗ ਦਿੱਤਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਉਦੋਂ ਵੀ ਸਹਿਯੋਗ ਦਿੱਤਾ, ਹੁਣ ਵੀ ਸੱਦਾ ਦਿੱਤਾ। ਕਿਉਂਕਿ ਅਸੀਂ ਜੇ ਮੈਂ ਇਹ ਕਹਿ ਲਵਾਂ ਪਿੰਡ ਦੀ ਗੱਲ ਨਹੀਂ, ਪਿੰਡ ਨੂੰ ਵੱਡਾ ਕਰਕੇ ਵੇਖ ਲਓ, ਪੰਜਾਬ ਇਹ ਕਿਸਾਨਾਂ ਦਾ ਇੱਥੇ ਖੇਤੀ ਪ੍ਰਧਾਨ ਸੂਬਾ ਹੈ। ਇਸ ਕਰਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ 'ਚ ਹੁੰਦੇ ਹੋਏ ਵੀ, ਵੱਖ-ਵੱਖ ਕਿਸਾਨ ਜਥੇਬੰਦੀਆਂ ਵਿੱਚ ਹੁੰਦੇ ਹੋਏ ਵੀ, ਜਿਹੜਾ ਸੱਦਾ ਕਿਸਾਨੀ ਦੇ ਸੰਬੰਧ ਵਿੱਚ ਆਉਂਦਾ, ਕਿਉਂਕਿ ਦਿੱਲੀ ਸਰਕਾਰ ਉਹ ਕਿਸੇ ਦੀ ਵੀ ਰਹੀ ਹੋਵੇ ਹੁਣ ਤੱਕ, ਉਹਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ। ਇਹਦੇ ਵਿੱਚੋਂ ਇਹ ਗੱਲਾਂ ਭਾਵੇਂ ਸਿੱਖੀ ਨਾਲ ਸੰਬੰਧਿਤ ਆ ਜਾਂਦੀਆਂ, ਕਿਉਂਕਿ ਕਿਸਾਨੀ ਜ਼ਿਆਦਾ ਸਿੱਖ ਕਰਦੇ ਆ, ਤੇ ਉਹ ਇਹਨੂੰ ਸਿੱਖ ਮੁੱਦਾ, ਕਦੇ ਖਾਲਿਸਤਾਨ ਦਾ ਮੁੱਦਾ, ਇਸ ਤਰ੍ਹਾਂ ਦੇ ਮੁੱਦੇ ਉਹ ਕਰ ਵਿਤਕਰਾ ਰਹੇ ਆ। ਤੁਸੀਂ ਸਾਰੇ ਹੀ ਇੰਨੇ ਸਿਆਣੇ ਹੋ, ਕਿਹੜਾ ਸੂਬਾ ਹੈ ਜਿਹਦੇ ਪਾਣੀ ਦੇ ਡੈਮ ਸੈਂਟਰ ਦੇ ਮਤਹਿਤ ਹੋਣ, ਉਸ ਸੂਬੇ ਕੋਲੇ ਹੈ। ਕਿਹੜਾ ਸੂਬਾ ਹੈ ਜਿਹੜਾ ਆਪਦੀ ਬੋਲੀ ਮੁਤਾਬਕ ਨਹੀਂ ਬਣਿਆ ਜਿੱਥੋਂ ਤੱਕ ਬੋਲਦੇ ਆ? ਇਕੱਲੇ ਪੰਜਾਬ ਨਾਲ ਵਿਤਕਰਾ। ਸਾਡਾ ਅਬੋਹਰ ਦਾ ਇਲਾਕਾ ਮੰਗੀ ਜਾਂਦੇ ਜਿਹੜੇ ਪੰਜਾਬੀ ਬੋਲਦੇ, ਤੁਸੀਂ ਜਾ ਕੇ ਤਾਂ ਵੇਖੋ, ਜਿਹੜੇ ਪੰਜਾਬੀ ਬੋਲਦੇ ਹਿਮਾਚਲ ਦੇ ਵਿੱਚ ਦਿੱਤੇ ਪਏ ਆ, ਹਰਿਆਣੇ ਦੇ ਵਿੱਚ ਦਿੱਤੇ ਪਏ ਆ, ਸਾਰੀ ਗੰਗਾ ਨਗਰ ਦੀਆਂ ਛੇ ਤਹਿਸੀਲਾਂ ਸਾਰੇ ਉਹ ਪੰਜਾਬੀ ਸਾਡੇ ਸਿੱਖ ਭਰਾ ਪੰਜਾਬੀ ਆ, ਉਹ ਉਹ ਰਾਜਸਥਾਨ ਨੂੰ ਦਿੱਤੇ ਪਏ ਆ। ਵਿਤਕਰਾ ਇਹ ਹੈ ਕਿ ਸਾਡੇ ਤੋਂ ਪਾਣੀ ਖੋਹਣਾ ਚਾਹੁੰਦੇ ਆ, ਤੇ ਅਬੋਹਰ ਤੇ ਫਾਜ਼ਿਲਕਾ ਤਾਂ ਮੰਗਦੇ ਕਿ ਦਰਿਆ ਦੇ ਨਾਲ ਲਾ ਕੇ ਅਸੀਂ ਹਰਿਆਣੇ ਦਾ ਹੱਕ ਉਹਦੇ ਤੇ ਸਾਬਤ ਕਰ ਦਈਏ। ਸਾਰੇ ਦੇਸ਼ ਦੇ ਵਿੱਚ, ਇੱਥੋਂ ਤੱਕ ਕਿ ਵਰਲਡ ਦੇ ਵਿੱਚ ਇਹ ਕਾਨੂੰਨ ਹੈ ਵੀ ਜਿਹੜੇ ਦਰਿਆ ਦੇ ਨਾਲ ਲੋਕਾਂ ਦਾ ਇਲਾਕਾ ਲੱਗਦਾ ਹੈ, ਕਿਉਂਕਿ ਉਹ ਹੜ੍ਹਾਂ ਦੀ ਮਾਰ ਉਹ ਝੱਲਦੇ ਆ ਤੇ ਫਾਇਦਾ ਵੀ ਉਹ ਲੈਣ। ਕੱਲਾ ਪੰਜਾਬ ਦੇ ਵਿੱਚ ਹੀ ਇਹ ਵਿਤਕਰਾ, ਇਹਦੇ ਵਿੱਚੋਂ ਹੀ ਸਿੱਖ ਵਿਤਕਰਾ ਨਿਕਲਦਾ, ਕਿਸਾਨਾਂ ਦੇ ਨਾਲ ਵਿਤਕਰਾ। ਦੇਸ਼ ਆਜ਼ਾਦ ਹੁੰਦਿਆਂ ਇਹਨਾਂ ਨੇ ਉਦਯੋਗ ਨੀਤੀ ਤਾਂ ਬਣਾਤੀ, ਤੇ ਖੇਤੀ ਨੀਤੀ ਹਜੇ ਤੱਕ ਨਹੀਂ ਬਣਾਈ, ਜਿਹਦੇ ਵਿੱਚੋਂ ਇਹ ਗੱਲਾਂ ਨਿਕਲ ਰਹੀਆਂ।
ਆ ਅੱਜ ਦਾ ਪ੍ਰੋਗਰਾਮ ਆ ਜਿਹੜਾ ਭੁੱਖ ਹੜਤਾਲ ਤੋਂ ਬਗੈਰ ਹੋਰ ਵੀ ਕੁਝ ਲਿਖਿਆ ਤੁਸੀਂ?
ਨਹੀਂ, ਇਸ ਬਾਰੇ ਤਾਂ
ਅੱਜ ਹੋਰ ਵੀ ਕੁਝ ਲਿਖਿਆ ਕੁਝ ਤੁਸੀਂ ਕਰ ਰਹੇ?
ਇਸ ਬਾਰੇ ਤਾਂ ਜ਼ਿਆਦਾ ਮੈਂ ਮ- ਪ੍ਰਬੰਧਕ ਜਿਹੜੇ ਆਗੂ ਬੰਦੇ ਆ, ਉਹ ਜਿੰਨਾ ਅਸੀਂ ਉਹਨਾਂ ਦੇ ਮਗਰ ਲੱਗਣ ਵਾਲੇ ਆ। ਜੇ ਉਹਨਾਂ ਨੇ ਸ਼ਾਮ ਤੱਕ ਭੁੱਖ ਹੜਤਾਲ ਦਾ ਲਿਖਿਆ, ਅਸੀਂ ਭੁੱਖ ਹੜਤਾਲ ਤੇ ਆ। ਜੇ ਕੋਈ ਹੋਰ ਲਿਖਿਆ ਹੋਇਆ, ਅਸੀਂ ਪਿੰਡ ਵਾਲੇ ਆ, ਸਰਪੰਚ ਸਾਹਿਬ ਸਰਬਣ ਸਿੰਘ ਬੈਠੇ ਆ, ਹੋਰ ਅਮ, ਜਿੰਨੇ ਪਿੰਡ ਦੇ ਬੈਠੇ ਆ, ਇਸ ਗੱਲ ਤੋਂ ਪਿੰਡ ਦਾ ਇੱਕ ਬੰਦਾ ਵੀ ਇਨਕਾਰੀ ਨਹੀਂ ਵੀ ਸਾਡੇ ਇਹ ਆਗੂ, ਕਿਸਾਨ ਆਗੂ ਜਿਹੜੇ ਅਸੀਂ ਮੂਹਰੇ ਲਾਏ ਆ, ਜੋ ਜੇ ਸਾਨੂੰ ਇਹ ਸੜਕ ਰੋਕਣ ਨੂੰ ਆਖਣਗੇ, ਅਸੀਂ ਐਂ ਹੀ ਹੋਣਾ, ਸੜਕ 'ਤੇ ਬਹਿ ਜਾਂਗੇ। ਪਰ ਅੱਜ ਉਹਨਾਂ ਨੇ ਸਾਈਡ ਦਿੱਤੀ ਆ ਵੀ ਅਸੀਂ ਇਕੱਲਾ ਅਹ, ਭੁੱਖ ਹੜਤਾਲ ਆ ਤੇ ਅਸੀਂ ਰਾਹ ਛੱਡ ਕੇ ਤੇ ਭੁੱਖ ਹੜਤਾਲ ਤੇ ਬੈਠੇ ਆ।
ਮੇਰਾ ਨਾਮ ਗੁਰਪ੍ਰੀਤ ਕੌਰ ਆ ਜੀ।
ਹਾਂਜੀ।
ਸਾਡਾ ਪਿੰਡ ਡੋੜ ਆ ਜੀ। ਅਸੀਂ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੇ ਕਰਕੇ ਅਸੀਂ ਰੋਸ ਧਰਨਾ ਦਿੱਤਾ ਜੀ। ਇਹ ਸਾਡੇ ਇਕੱਲੇ ਪਿੰਡ ਦਾ ਨਹੀਂ ਮਸਲਾ, ਸਾਰੇ ਅਹ, ਇੰਡੀਆ ਦਾ ਹੀ ਮਸਲਾ ਜੀ ਇਹ। ਇਸ ਕਰਕੇ ਜੀ ਅਸੀਂ ਅੱਜ ਕਿਸੇ ਨੇ ਚੁੱਲ੍ਹੇ ਨਹੀਂ ਤਪਾਏ ਜੀ, ਰੋਸ ਧਰਨੇ 'ਚ ਅਸੀਂ ਬੈਠੇ ਜੀ।